ਕਾਰ ਸਤਨਾਮ ਕਰਤਾ ਪੁਰਖ ਨਿਰਪੋ ਨਿਰਵਰ ਅਕਾਰ ਮੁਖ ਅਜੁਨੀ ਸਪੰ ਗੁਰਪ੍ਰਸਾਦ ਜਪ ਆਦ ਸਚੁ ਜੁਗਾਦ ਸਚੁ ਹੈ ਪੀ ਸਚ ਨਾਨਕ ਹੋਸੀ ਭੀ ਸਚ ਕਾਰ ਸਤਨਾਮ ਕਰਤਾ ਪੁਰਖ ਨਿਰਪੋ ਨਿਰਵੈਰ ਅਕਾਲ ਮੁਰਖ ਅਜੁਨੀ ਸਪੰ ਗੁਰ ਪ੍ਰਸਾਦ ਜਪ ਆਦ ਸਚ ਜੁਗਾਦ ਸਚ ਹੈਪੀ ਸਚ ਨਾਨਕ ਹੋਸੀ ਪੀ ਸਚ ਓੰਕਾਰ ਸਤਨਾਮ ਕਰਤਾ ਪੁਰਖ ਨਿਰਪੋ ਨਿਰਵੈਰ ਅਕਾਲ ਮੁਰਖ ਅਜੁਨੀ ਸਪੰ ਗੁਰਪ੍ਰਸਾਦ ਜਬ ਆਦ ਸਚ ਜੁਗਾਦ ਸਚ ਹੈਪੀ ਸਚ ਨਾਨਕ ਹੋਸੀ ਪੀ ਸਚ ਓੰਕਾਰ ਸਤਨਾਮ ਕਰਤਾ ਪੁਰਖ ਨਿਰਪੋ ਨਿਰਵੈਰ ਅਕਾਲ ਮੂਰਖ ਅਜੁਨੀ ਸਪੰਗ ਗੁਰਪ੍ਰਸਾਦ ਜਬ ਆਦ ਸਚ ਜੁਗਾਦ ਸਚ ਹੈਪੀ ਸੱਚ ਨਾਨਕ ਹੋਸੀ ਪੀ ਸੱਚ ਓੰਕਾਰ ਸਤਨਾਮ ਕਰਤਾ ਪੁਰਖ ਨਿਰਪੋ ਨਿਰਵੈਰ ਅਕਾਲ ਮੁਰਖ ਅਜੁਨੀ ਸਪੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਹੋਸੀ ਪੀ ਸੱਚ ਓੰਕਾਰ ਸਤਨਾਮ ਕਰਤਾ ਪੁਰਖ ਨਿਰਪੋ ਨਿਰਵੈਰ ਅਕਾਲ ਮੁਰਖ ਅਜੁਨੀ ਸਪੰ ਗੁਰ ਪ੍ਰਸਾਦ ਜਪ ਆਦ ਸਚ ਜੁਗਾਦ ਸਚ ਹੈਪੀ ਸਚ ਨਾਨਕ ਹੋਸੀ ਪੀ ਸਚ ਓੰਕਾਰ ਸਤਨਾਮ ਕਰਤਾ ਪੁਰਖ नीरपो निर्वर अकालमुरख अजुनी सपंग गुरु प्रसाद जब आद सच जुगाद सच हैप्पी सच नान खोसी पी सच अंगार सतनाम करता पुरख नीरपो निर्वर अकालमुरख अजुनी सपंग ਗੁਰਪ੍ਰਸਾਦ ਜਬ ਆਦ ਸਚ ਜੁਗਾਦ ਸਚ ਹੈਪੀ ਸਚ ਨਾਨਕ ਹੋਸੀ ਪੀ ਸਚ ਓੰਕਾਰ ਸਤਨਾਮ ਕਰਤਾ ਪੁਰਖ ਨਿਰਪੋ ਨਿਰਵੈਰ ਅਕਾਰ ਮੁਖ ਅਜੁਨੀ ਸਪੰ ਗੁਰਪ੍ਰਸਾਦ ਜਬ ਆਦ ਸਚ ਜੁਗਾਦ ਸਚ ਹੈਪੀ ਸੱਚ ਨਾਨਕ ਹੋਸੀ ਪੀ ਸੱਚ ਓੰਕਾਰ ਸਤਨਾਮ ਕਰਤਾ ਪੁਰਖ ਨਿਰਪੋ ਨਿਰਵਰ ਅਕਾਰ ਮੁਖ ਅਜੁਨੀ ਸਪੰ ਗੁਰਪ੍ਰਸਾਦ ਜਪ ਆਦ ਸਚੁ ਜੁਗਾਦ ਸਚੁ ਹੈਪੀ ਸੱਚ ਨਾਨਕ ਹੋਸੀ ਪੀ ਸੱਚ ਓੰਕਾਰ ਸਤਨਾਮ ਕਰਤਾ ਪੁਰਖ ਨਿਰਪੋ ਨਿਰਵਰ ਅਕਾਰ ਮੁਖ ਅਜੁਨੀ ਸਪੰ ਗੁਰਪ੍ਰਸਾਦ ਜਬ ਆਦ ਸਚੁ ਜੁਗਾਦ ਸਚੁ ਹੈਪੀ ਸਚ ਨਾਨਕ ਹੋਸੀ ਭੀ ਸਚ ਓੰਕਾਰ ਸਤਨਾਮ ਕਰਤਾ ਪੁਰਖ ਨਿਰਪੋ ਨਿਰਵੈਰ ਅਕਾਰ ਮੁਰਖ ਅਜੁਨੀ ਸਪੰ ਗੁਰਪ੍ਰਸਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ